ਅੰਮ੍ਰਿਤ ਕਰਮੇ।
ਅੰਮ੍ਰਿਤ ਕਰਮੇ, ਸੱਚੇ ਪਾਤਸ਼ਾਹ ਕਰਮੇ ਜਿਨ੍ਹਾਂ ਤੇ ਤੇਰੀ ਬਖਸ਼ਿਸ਼ ਹੋਵੇ ਅੰਮ੍ਰਿਤ ਵੀ ਹੋ ਸਕਦੇ।
ਅੰਮ੍ਰਿਤ ਕਰਮੇ।
ਅੰਮ੍ਰਿਤ ਕਰਮੇ। ਸੋ ਅੰਮ੍ਰਿਤ ਅੰਗ ਨਾਮ ਦਾ ਰਹਿਤ ਦਾ, ਮਿਰਤ ਨਾਮ ਦਾ ਮੌਤ ਦਾ, ਮੌਤ ਤੋਂ ਰਹਿਤ ਕਰ ਦੇਣ ਵਾਲਾ ਜਿਹੜਾ ਅੰਮ੍ਰਿਤ ਕਹਿੰਦੇ ਕਰਮੇ, ਉਹ ਤੇਰੀ ਕਰ ਦੇ ਕਰ ਹੱਥ ਦੇ ਮੇ ਵਿੱਚ ਹੈ, ਤੇਰੇ ਹੱਥ ਵਿੱਚ ਹੈ ਸੱਚੇ ਪਾਤਸ਼ਾਹ। ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਧਰਤੀ ਤੇ ਡਿੱਗ ਪਿਆ ਸੀਗਾ। ਸੋ ਕਈਆਂ ਨੇ ਅੰਮ੍ਰਿਤ ਦੀ ਖੋਜ ਕੀਤੀ ਹੈ। ਅੰਮ੍ਰਿਤ ਦੀ ਖੋਜ ਕਰਨ ਵਾਸਤੇ ਯਤਨ ਕੀਤਾ ਲੋਕਾਂ ਨੇ। ਕਿਸੇ ਨੇ ਅੰਮ੍ਰਿਤ ਸੱਤਵੇਂ ਪਤਾਲ ਵਿੱਚ ਮੰਨਿਆ, ਕਿਸੇ ਨੇ ਅੰਮ੍ਰਿਤ ਚੰਦਰਮਾ ਦੀਆਂ ਕਿਰਨਾਂ ਵਿੱਚ ਮੰਨਿਆ, ਕਿਸੇ ਨੇ ਅੰਮ੍ਰਿਤ ਕੰਤਾਂ ਦੇ ਹੋਠਾਂ ਵਿੱਚ ਕਾਮੀਆਂ ਨੇ ਮੰਨਿਆ ਹੈ। ਸੋ ਕਿਸੇ ਨੇ ਇਸੇ ਤਰ੍ਹਾਂ ਹੀ ਸਮੁੰਦਰ ਵਿੱਚ ਅੰਮ੍ਰਿਤ ਮੰਨਿਆ। ਪਰ ਖਾਲਸਾ ਜੀ ਇਹ ਅੰਮ੍ਰਿਤ ਸੱਚੇ ਨਹੀਂ, ਝੂਠਾ ਅੰਮ੍ਰਿਤ ਹੈ। ਇਹ ਅੰਮ੍ਰਿਤ ਦੀ ਭਾਲ ਕਰਨ ਵਾਸਤੇ ਲੋਕਾਂ ਨੇ ਬੜੇ ਭਾਰੀ ਯਤਨ ਕੀਤੇ ਹਨ, ਪਰ ਇਹ ਅੰਮ੍ਰਿਤ ਕਿਤੋਂ ਪ੍ਰਾਪਤ ਨਹੀਂ ਹੁੰਦਾਗਾ। ਇੱਕ ਵੇਰਾਂ ਦੀ ਸਾਖੀ ਆਉਂਦੀ ਹੈ, ਸਿਕੰਦਰ ਨੇ ਅੰਮ੍ਰਿਤ ਦੀ ਭਾਲ ਕਰਨ ਵਾਸਤੇ ਖਾਲਸਾ ਜੀ ਯਤਨ ਕੀਤਾ। ਜਿਸ ਵੇਲੇ ਯਤਨ ਕਰਦਾ ਕਰਦਾ ਪਹੁੰਚਿਆ, ਪਹਿਲਾਂ ਨੂੰ ਪਹਾੜ ਲੰਘਣੇ ਪਏ, ਫਿਰ ਇੱਕ ਸੱਪਾਂ ਦਾ ਕੁੰਡ ਆਇਆ, ਉਹ ਲੰਘਣਾ ਪਿਆ, ਫਿਰ ਰਾਖਸ਼ਾਂ ਦੀ ਧਰਤੀ ਆਏ, ਉਹਨਾਂ ਨਾਲ ਜੰਗ ਕਰਕੇ ਅੱਗੇ ਲੰਘਿਆ। ਫਿਰ ਰਸਤੇ ਵਿੱਚ ਇੱਕ ਵਿਦੇਸ਼ੀ ਦਾ ਸਿਰ ਵੱਢ ਦੇਣ ਵਾਲਾ ਚੱਕਰ ਸੀ, ਉਹ ਚੱਕਰ ਦੇ ਖਤਰੇ ਨੂੰ ਟਾਲ ਕੇ ਸਿਕੰਦਰ ਆਬੇ ਹਯਾਤ ਕੁੰਡ ਤੇ ਪਹੁੰਚ ਗਿਆ। ਜਦੋਂ ਉੱਥੇ ਬੁੱਕ ਭਰ ਕੇ ਪੀਣ ਲੱਗਾ ਤਾਂ ਸਾਰੇ ਦੇਵਤੇ ਉਦਾਸ ਹੋ ਗਏ ਵੀ ਇਹ ਸਾਰਿਆਂ ਨੂੰ ਫਤਿਹ ਕਰਕੇ ਲੰਘ ਗਿਆ, ਜੇ ਇਹਨੇ ਅੰਮ੍ਰਿਤ ਪੀ ਲਿਆ ਤੇ ਸਾਡੀਆਂ ਰਾਜਧਾਨੀਆਂ ਖੋਹ ਲਵੇਗਾ। ਸਾਰੇ ਉਪਰਾਮ ਹੋ ਗਏ। ਉਰਵਸੀ ਨੇ ਉਸ ਵੇਲੇ ਪੁੱਛਿਆ ਵੀ ਤੁਸੀਂ ਇੰਨੇ ਉਪਰਾਮ ਕਿਉਂ ਹੋ? ਕਹਿਣ ਲੱਗਿਆ ਸਿਕੰਦਰ ਨੇ ਜੇ ਅੰਮ੍ਰਿਤ ਪੀ ਲਿਆ ਸਾਨੂੰ ਕੱਢ ਦੇਵੇਗਾ ਸਾਰੀਆਂ ਪੁਰੀਆਂ ਚੋਂ। ਉਰਵਸੀ ਕਹਿਣ ਲੱਗੇ ਤਾਂ ਗੱਲ ਹੀ ਥੋੜੀ ਹੈ, ਮੈਂ ਹੁਣੇ ਇਸ ਨੂੰ ਟਾਲ ਦਿੰਦੀ ਹਾਂ। ਉਸ ਵੇਲੇ ਖਾਲਸਾ ਜੀ ਗਿਲਜ ਦਾ ਰੂਪ ਧਾਰ ਕੇ ਉਰਵਸੀ ਜਿਹੜੀ ਸੀ ਆਬੇ ਹਯਾਤ ਦੇ ਕੁੰਡ ਤੇ ਕਿਨਾਰੇ ਤੇ ਜਾ ਬੈਠੀ ਤੇ ਖਿੜਖੜਾ ਕਰਕੇ ਹੱਸ ਪਈ। ਰਾਜੇ ਸ਼ੰਕਾਵਾਦੀ ਹੁੰਦੇ ਐ, ਜਿਸ ਵੇਲੇ ਵੇਖਿਆ ਪੁੱਛਣ ਲੱਗਾ, ਹੇ ਨੀਚ ਗੀਧ, ਤੂੰ ਕਿਸ ਵਾਸਤੇ ਹੱਸਣ ਲੱਗੀ ਹੈ? ਕਹਿਣ ਲੱਗੀ, ਪੀ ਲੈ ਪੀ ਲੈ, ਜੇ ਮੈਂ ਤੈਨੂੰ ਦੱਸ ਦਿੱਤਾ ਤਾਂ ਤੂੰ ਪੀਵੇਂਗਾ ਨਹੀਂ। ਕਹਿਣ ਲੱਗਾ ਫਿਰ ਹੁਣ ਮੈਂ ਇਸ ਤਰ੍ਹਾਂ ਨਹੀਂ ਪੀ ਸਕਦਾ, ਦੱਸਣਾ ਪਵੇਗਾ। ਕਹਿਣ ਲੱਗੀ, ਮੈਂ ਹੱਸੀ ਤਾਂ ਹਾਂ ਕਿ ਮੈਂ ਵੀ ਇਹ ਖੋਟਾ ਪਾਣੀ ਪੀਤਾ ਸੀ, ਤੇ ਜਦੋਂ ਤੋਂ ਮੈਂ ਖੋਟਾ ਪਾਣੀ ਪੀਤਾ ਤਦੋਂ ਤੋਂ ਨਾ ਮੇਰੇ ਕੋਈ ਖੰਭ ਰਿਹਾ, ਨਾ ਖੂਨ ਰਿਹਾ, ਪਾਕ ਵਗ ਰਹੀ ਹੈ, ਤੇ ਕੱਲੀ ਮੈਂ ਦੁਖੀ ਹੋ ਰਹੀ ਹੈ, ਤੇ ਮੈਂ ਹੱਸੀ ਇਸ ਵਾਸਤੇ ਹੈ ਵੀ ਤੂੰ ਪੀ ਲਵੇਂਗਾ, ਜੋੜੀ ਬਣ ਜਾਵੇਗੀ, ਚਲ ਦੋ ਜਣ ਦਿਨ ਤਾਂ ਸੌਖੇ ਕੱਟਾਂਗੇ। ਇਸ ਤਰ੍ਹਾਂ ਕਹਿਣ ਤੋਂ ਖਾਲਸਾ ਜੀ ਸਾਹ ਸਿਕੰਦਰ ਨੇ ਭਰਿਆ ਹੋਇਆ ਬੁੱਕ ਅੰਮ੍ਰਿਤ ਦਾ ਉਹ ਡੋਲ ਦਿੱਤਾ ਸੀ।
ਸ਼ਾਹ ਸਿਕੰਦਰ ਭਾਲੇ ਆਬੇ ਹਯਾਤ ਨੂੰ, ਵਿੱਚ ਪਹਾੜਾਂ ਫਿਰਦਾ ਦਿਨ ਤੇ ਰਾਤ ਨੂੰ। ਸੋ ਇਹੋ ਜਿਹੀ ਹਾਲਤ ਇਹਦੀ ਹੋਈ ਸੀ। ਉਹ ਪੀਤੋ ਸੁਨਹੀ ਦਸਤ ਭਰ, ਕੌਣ ਸਾਹਿਬ ਨੂੰ ਆਖੇ ਇੰਜ ਨਾ ਇੰਜ ਕਰ। ਇਸ ਤਰ੍ਹਾਂ ਪੰਕਤੀਆਂ ਆਉਂਦੀਆਂ। ਭਰਿਆ ਭਰਾਇਆ ਬੁੱਕ ਨੇ ਡੋਲ ਦਿੱਤਾ ਸੀ। ਪੰਜਵੇਂ ਪਾਤਸ਼ਾਹ ਨੇ ਆਸਾ ਰਾਗ ਦੇ ਵਿੱਚ ਸ਼ਬਦ ਉਚਾਰੇ ਹੈ, ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਪ੍ਰਾਪਤ ਹੋ ਗਿਆ ਸੀ ਅੰਮ੍ਰਿਤ, ਬੁੱਕ ਭਰ ਕੇ ਜਦੋਂ ਮੂੰਹ ਨੂੰ ਲਾਉਣ ਲੱਗਾ, ਉਸ ਵੇਲੇ ਖਾਲਸਾ ਜੀ ਉਸ ਉਰਵਸੀ ਗਿਲਜ ਬਣੀ ਨੂੰ ਵੇਖ ਕਰਕੇ ਹੱਸਦੀ ਨੂੰ, ਤੇ ਇਹਨੇ ਭਰਿਆ ਭਰਾਇਆ ਅੰਮ੍ਰਿਤ ਦਾ ਬੁੱਕ ਧਰਤੀ ਤੇ ਡੋਲਿਆ ਸੀ।
ਦੋਹਰਾ। ਜਹਾ ਤਾ ਕੋ ਚਸ਼ਮਾ ਹੁਤੋ ਤਹੀ ਪਹੁੰਚੋ ਜਾਏ, ਮਕਰ ਕੁੰਟ ਜਹ ਡਾਰੀਐ ਮਛਲੀ ਹੋਏ ਬਨਾਏ। ਚਉਪਈ। ਇੰਦਰ ਦੇਵਤਾ ਮੰਤਰ ਬਤਾਇਓ, ਅੰਮ੍ਰਿਤ ਸ਼ਾਹ ਸਿਕੰਦਰ ਪਾਇਓ। ਅਜਰ ਅਮਰ ਮਨੁਖੈ ਜੋ ਹੋਵੈ ਹੈ, ਜੀਤ ਸੋ ਲੋਕ ਚੌਦਹੂੰ ਲੈ ਹੈ। ਦੋਹਰਾ। ਤਾਤੇ ਜਾ ਕੋ ਕੀਜੀਐ ਕਛ ਉਪਚਾਰ ਬਨਾਏ, ਜਿਤਿਓ ਜਰਾ ਤਨ ਜੜ ਰਹੈ ਅੰਮ੍ਰਿਤ ਪੀਓ ਨ ਜਾਏ। ਅੜਿਲ। ਰੰਭਾ ਨਾਮ ਅਪਛਰਾ ਦਈ ਪਠਾਇ ਕੈ, ਬਿਰਧ ਰੂਪ ਖਗ ਕੋ ਧਰ ਬੈਠੀ ਆਏ ਕੈ। ਏਕ ਪੰਖ ਤਨ ਰਹਿਓ ਨ ਤਾਕੋ ਜਾਨੀਐ, ਹੋ ਜਾਤ ਨਾ ਲਹਿਓ ਨ ਜਾਏ ਘ੍ਰਿਣਾ ਜੀਅ ਠਾਨੀਐ। ਦੋਹਰਾ। ਜਬੈ ਸਿਕੰਦਰ ਅੰਮ੍ਰਿਤ ਕੋ ਪੀਵਨ ਲਗਿਓ ਬਨਾਏ, ਗਲਤ ਅੰਗ ਪੰਛੀ ਤਵੈ ਨਿਰਖ ਉਠਿਓ ਮੁਸਕਾਏ। ਚਉਪਈ। ਪੂਛਿਓ ਤਾਹਿ ਪੰਛੀਐ ਜਾਈ, ਕਿਉ ਤੈ ਹਸਿਓ ਹੇਰ ਮੋਹਿ ਭਾਈ। ਸਗਲ ਬ੍ਰਿਥਾ ਬਹੁ ਮੋਹਿ ਬਤਈਐ, ਹਮਰੇ ਚਿਤ ਕੋ ਤਾਪ ਮਿਟਈਐ। ਪੰਛੀ ਬਾਜ। ਦੋਹਰਾ। ਪਛ ਏਕ ਤਨ ਨਾ ਰਹਿਓ ਰਕਤ ਨਾ ਰਹਿਓ ਸਰੀਰ, ਤਨ ਨਾ ਛੁਟਤ ਦੁਖ ਸੋ ਜੀਅਤ ਜਬ ਤੇ ਪੀਓ ਕੁਨੀਰ। ਚਉਪਈ। ਭਲਾ ਭਇਓ ਅੰਮ੍ਰਿਤ ਯਾ ਪੀ ਹੈ, ਹਮਰੀ ਭਾਂਤ ਬਹੁਤ ਦਿਨ ਜੀ ਹੈ। ਸੁਨੇ ਬਚਨ ਸਿਕੰਦਰ ਡਰਿਓ, ਪੀਅਤ ਹੁਤੋ ਮਦ ਪਾਨ ਨ ਕਰਿਓ। ਦੋਹਰਾ। ਅਛਲ ਛੈਲ ਛੈਲੀ ਛਲਿਓ ਇਹ ਚਰਿੱਤਰ ਕੇ ਸੰਗ, ਸੋ ਕਵਿ ਕਾਲ ਤਬ ਹੀ ਭਇਓ ਪੂਰਨ ਕਥਾ ਪ੍ਰਸੰਗ। ਇਤ ਸ੍ਰੀ ਚਰਿੱਤਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਦੋ ਸੌ ਸਤਰਾਂ ਚਰਿੱਤਰ ਸਮਾਪਤ। ਮਸਤ ਸੁਭ ਮਸਤ ਅਫਜੂ।
ਇਸੇ ਤਰ੍ਹਾਂ ਹੀ ਜੀਵ ਰੂਪ ਹੈ ਸਿਕੰਦਰ, ਆਪਾਂ ਜੀਵ ਹਾਂ, ਜੀਵ ਰੂਪ ਹੈ ਸਿਕੰਦਰ। ਆਬੇ ਹਯਾਤ ਕੁੰਡ ਕਿਹੜਾ? ਗੁਰੂ ਕੀ ਸਾਧ ਸੰਗਤ, ਗੁਰੂ ਕੀ ਸਾਧ ਸੰਗਤ ਰੂਪੀ ਆਬੇ ਹਯਾਤ ਹੈ। ਜੀਵ ਰੂਪ ਸਿਕੰਦਰ ਇਸ ਨੂੰ ਭਾਲਣ ਵਾਸਤੇ ਜਦੋਂ ਤੁਰਿਆ ਹੈ ਤਾਂ ਪੰਜ ਕੋਸਾਂ ਰੂਪੀ ਪਹਾੜ ਪਹਿਲਾਂ ਆਏ ਹਨ। ਉਹਨਾਂ ਤੋਂ ਲੰਘ ਕੇ ਅੱਗੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਜਿਹੜੇ ਪੰਜੇ ਇਹ ਸੱਪ ਹਨ। ਇਹ ਸੱਪਾਂ ਰੂਪੀ ਝੁੰਡ ਨੂੰ ਗਿਆਨ ਰੂਪੀ ਖੰਡੇ ਦੇ ਨਾਲ ਕੱਟ ਕੇ ਅੱਗੇ ਲੰਘਿਆ। ਅੱਗੇ ਪੰਜ ਵਿਸ਼ਿਆਂ ਰੂਪੀ ਸੱਦ ਸਪਰਸ਼ ਰੂਪ ਰਸ ਗੰਧ, ਇਹ ਵਿਸ਼ਾ ਰੂਪੀ ਰਾਖਸ਼ਾਂ ਦੀ ਧਰਤੀ ਆਈ ਹੈ। ਭਗਤੀ ਰੂਪ ਤਲਵਾਰ ਦੇ ਨਾਲ ਕੱਟ ਕੇ ਇਹਨਾਂ ਨੂੰ ਅੱਗੇ ਲੰਘਿਆ ਹੈ ਤਾਂ ਮਨ ਰੂਪੀ ਚੱਕਰ ਜਿਹੜਾ ਸੀ ਵਿਦੇਸੀ ਦਾ ਸਿਰ ਕੱਟਣ ਵਾਸਤੇ ਉਧਰ ਬੱਧਾ ਸੀ, ਤੇ ਜੀਵ ਰੂਪ ਸਿਕੰਦਰ ਦਾ ਵਿਦੇਸੀ ਦਾ ਸਿਰ ਕੱਟਣ ਵਾਸਤੇ ਇਹ ਚੱਲ ਰਿਹਾ ਹੈ। ਇਹਨੇ ਸਿਰ ਕਿਹੜਾ ਕੱਟਣਾ ਹੈ? ਜਿਹੜਾ ਪੁਨਾ ਪੁਨਾ ਫੁਰਨੇ ਫੁਰਨੇ ਹੈ ਤੇ ਚੰਗੇ ਕੰਮ ਤੋਂ ਹਟਾ ਕੇ ਮਾੜੇ ਕੰਮ ਚਲਾਉਣਾ, ਇਹ ਸਿਰ ਕੱਟਣਾ, ਜਿਹੜੇ ਪੁਨਾ ਪੁਨਾ ਫੁਰਨੇ ਫੁਰਨੇ ਇਹ ਚੱਕਰ ਦਾ ਚੱਲਣਾ ਹੈ। ਮਨ ਰੂਪੀ ਚੱਕਰ ਦੇ ਫੁਰਨਿਆਂ ਰੂਪੀ ਗੇੜਿਆਂ ਨੂੰ ਰੋਕ ਕੇ ਜੀਵ ਸਿਕੰਦਰ ਜਿਹੜਾ ਸੀ ਅੱਗੇ ਲੰਘਿਆ ਤਾਂ ਸਾਧ ਸੰਗਤ ਰੂਪੀ ਆਬੇ ਹਯਾਤ ਕੁੰਡ ਤੇ ਪਹੁੰਚ ਗਿਆ, ਜਿੱਥੇ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਨਾਮ ਰੂਪੀ ਅੰਮ੍ਰਿਤ ਜਲ ਭਰਿਆ ਹੋਇਆ ਹੈ। ਇਹਦੇ ਵਿੱਚੋਂ ਕਥਾ ਕੀਰਤਨ ਨੂੰ ਸਰਵਣ ਕਰਨ ਰੂਪ ਮਨ ਦੇ ਸੰਕਲਪ ਤੇ ਵਿਕਲਪ ਰੂਪੀ ਹੱਥ ਦੇ ਵਿੱਚ ਧਾਰਨ ਕਰਨ ਰੂਪ ਜਿਸ ਵੇਲੇ ਆਬੇ ਹਯਾਤ ਨਾਮ ਦਾ ਇਹ ਬੋਕੇ ਨੇ ਭਰ ਲਿਆ, ਉਸ ਵੇਲੇ ਇੰਦਰੀਆਂ ਰੂਪੀ ਜਿਹੜੇ ਦੇਵਤੇ ਸੀ, ਅੱਖਾਂ, ਕੰਨ, ਹੋਰ ਇੰਦਰੇ ਬਾਕੀ ਸਾਰੇ ਇਹ ਦੇਵਤੇ ਉਪਰਾਮ ਹੋ ਗਏ ਵੀ ਜੇ ਇਹਨੇ ਅੰਮ੍ਰਿਤ ਛਕ ਲਿਆ ਬਗਾਨੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਹੁਣ ਤੱਕੇਗਾ, ਜੇ ਇਹਨੇ ਅੰਮ੍ਰਿਤ ਛਕ ਲਿਆ ਝੂਠ ਨਹੀਂ ਬੋਲੇਗਾ, ਜੇ ਇਹਨੇ ਅੰਮ੍ਰਿਤ ਛਕ ਲਿਆ ਗੰਦੇ ਗਾਣੇ ਨਹੀਂ ਸੁਣੇਗਾ। ਇਹ ਕੰਨਾਂ ਰੂਪੀ, ਰਸਨਾ ਰੂਪ, ਅੱਖਾਂ ਰੂਪੀ ਸਾਰੇ ਇੰਦਰੀਆਂ ਰੂਪੀ ਦੇਵਤਿਆਂ ਨੂੰ ਫਿਕਰ ਪੈ ਗਿਆ। ਉਸ ਵੇਲੇ ਮਾਇਆ ਰੂਪੀ ਉਰਵਸ਼ੀ ਨੇ ਆ ਕੇ ਪੁੱਛਿਆ, ਸਾਰੇ ਕਹਿਣ ਲੱਗੇ ਕਿ ਜੀਵ ਰੂਪ ਸਿਕੰਦਰ ਸਾਧ ਸੰਗਤ ਰੂਪੀ ਆਬੇ ਹਯਾਤ ਤੇ ਪਹੁੰਚ ਕੇ ਪ੍ਰਤੱਖ ਵੀ ਖੰਡੇ ਬਾਟੇ ਦਾ ਅੰਮ੍ਰਿਤ ਤੇ ਨਾਮ ਰੂਪੀ ਅੰਮ੍ਰਿਤ ਨੂੰ ਛਕਣ ਵਾਸਤੇ ਤਿਆਰ ਹੋ ਗਿਆ ਹੈ। ਜੇ ਇਹਨੇ ਛਕ ਲਿਆ ਤਾਂ ਜੀ ਇੰਦਰੀਆਂ ਰੂਪੀ ਦੇਵਤੇ ਕਹਿਣ ਲੱਗੇ ਕਿ ਸਾਨੂੰ ਕੌਣ ਵਰਤੇਗਾ, ਅਸੀਂ ਸਿਸਲ ਹੋ ਜਾਵਾਂਗੇ, ਸਾਨੂੰ ਇਹ ਗੋਲਕਾ ਰੂਪੀ ਰਾਜਧਾਨੀ ਦੇ ਵਿੱਚੋਂ ਕੱਢ ਦੇਣਗੇ। ਸੋ ਉਸ ਵੇਲੇ ਕੱਢ ਦੇਵੇਗਾ ਜੀਵ ਰੂਪ ਸਿਕੰਦਰ। ਉਸ ਵੇਲੇ ਮਾਇਆ ਰੂਪੀ ਉਰਵਸ਼ੀ ਨੇ ਕਿਹਾ ਫਿਕਰ ਨਾ ਕਰੋ, ਪਰਮੇਸ਼ਰ ਦੇ ਵਿੱਚ ਦੋਖ ਦ੍ਰਿਸ਼ਟੀ ਪੈਦਾ ਕਰਨ ਰੂਪ ਇਹ ਪਾਕ ਵਗਦੀ ਵਿਖਾ ਦਿੱਤੀ। ਉਸ ਵੇਲੇ ਜੀਵ ਰੂਪ ਸਿਕੰਦਰ ਭਰਮ ਵਿੱਚ ਪੈ ਕਰਕੇ ਪਰਮੇਸ਼ਰ ਦੇ ਵਿੱਚ ਹੀ ਦੋਸ਼ ਆਰੋਪਣ ਲੱਗ ਪਿਆ ਤੇ ਸਾਧ ਸੰਗਤ ਰੂਪੀ ਆਬੇ ਹਯਾਤ ਕੁੰਡ ਦੇ ਵਿੱਚੋਂ ਉੱਠ ਕੇ ਆਪਣੇ ਘਰ ਨੂੰ ਚਲੇ ਗਿਆ। ਕਹਿੰਦੇ ਜੀ ਇਹ ਤਾਂ ਵਿਹਲੜਾਂ ਦਾ ਕੰਮ ਹੁੰਦਾ ਹੈ। ਜਦੋਂ ਘਰੇ ਗਿਆ ਤਾਂ ਘਰ ਵਾਲੀ ਉਰਵਸ਼ੀ ਮਿਲ ਪਈ। ਉਹ ਕਹਿਣ ਲੱਗੀ ਜੈ ਖਾਣਿਆ ਬਾਰਾਂ ਵੱਜ ਕੇ ਕਿੱਥੋਂ ਆਇਆ, ਸਾਰਾ ਵਿਹਲੜਿਆਂ ਦਾ ਤਾਂ ਇਹੀ ਕੰਮ ਸੀਗਾ, ਕੱਲ ਨੂੰ ਨਾ ਜਾਵੀਂ ਨਹੀਂ ਤੇ ਮੱਲੋ ਮੱਲੀ ਕਿਰਪਾਨ ਪਵਾ ਦੇਣਗੇ। ਉਹ ਕਪੱਤੀ ਦੇ ਆਖੇ ਲਾ ਕੇ ਗੁਰੂ ਕੀ ਸਾਧ ਸੰਗਤ ਛੱਡ ਕੇ ਸਿਨੇਮਿਆਂ ਦਾ ਸ਼ੌਂਕੀ ਬਣ ਗਿਆ। ਅਖੀਰ ਨੂੰ ਮਨੁੱਖਾ ਜਨਮ ਜਿਹੜਾ ਸੀ ਵਿਸ਼ੇ ਵਿਕਾਰਾਂ ਰੂਪੀ ਜੂਏ ਚ ਹਾਰ ਕੇ ਪਾਪਾਂ ਦਾ ਭਾਗੀ ਤੇ ਨਰਕਾਂ ਵਿੱਚ ਪੈਣਾ ਪਿਆ। ਸੋ ਮਹਾਰਾਜ ਕਹਿੰਦੇ ਹਨ ਅੰਮ੍ਰਿਤ
ਅੰਮ੍ਰਿਤ ਕਰਮੇ।
ਅੰਮ੍ਰਿਤ ਕਰਮੇ, ਜਿਨ੍ਹਾਂ ਤੇ ਤੇਰੀ ਬਖਸ਼ਿਸ਼ ਹੋਵੇ ਉਹੀ ਅੰਮ੍ਰਿਤ ਛਕਦੇ ਹਨ, ਮ੍ਰਿਤੂ ਤੋਂ ਰਹਿਤ ਹਨ ਤੇ ਕਰਮੇ ਤੇਰੇ ਹੱਥ ਵਿੱਚ ਹੀ ਹੈ।